ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਦਿੱਲੀ ਦੇ ਕਿਸੇ ਇਲਾਕੇ ਦੀ ਸੱਚੀ ਘਟਨਾ ਤੇ ਆਧਾਰਿਤ ਕਹਾਣੀ ਆ। ਦਿੱਲੀ ਦੇ ਰਮੇਸ਼ ਬਾਬੂ ਤੇ ਉਹਨਾਂ ਦੀ ਪਤਨੀ ਸੁਮਿਤਰਾ ਆਪਣੇ ਤਿੰਨ ਬੱਚਿਆਂ ਨਾਲ ਆਪਣੇ ਘਰ ਦੇ ਵਿੱਚ ਰਹਿੰਦੇ ਆ। ਸੁਮਿਤਰਾ ਦੇ ਦੋ ਬੇਟੇ ਤੇ ਇੱਕ ਬੇਟੀ ਆ। ਪਰਿਵਾਰ ਬਹੁਤ ਸੋਹਣਾ ਹੱਸਦਾ ਵਸਦਾ ਪਰਿਵਾਰ ਆ। ਜਿੰਨੀ ਕੁ ਕਮਾਈ ਆ ਉਸ ਹਿਸਾਬ ਨਾਲ ਖਰਚੇ ਆ, ਕੋਈ ਬਹੁਤੀ ਤੰਗੀ ਨਹੀਂ, ਕੋਈ ਬਹੁਤੀ ਅਮੀਰੀ ਨਹੀਂ। ਉਸ ਪਰਿਵਾਰ ਦਾ ਵੱਡਾ ਬੇਟਾ ਜਿਹਦਾ ਨਾਮ ਰਮਨ ਹੁੰਦਾ, ਉਹ ਬੀਐਸਸੀ ਐਗਰੀਕਲਚਰ ਕਰ ਰਿਹਾ ਹੁੰਦਾ। ਜਿੱਥੇ ਉਹ ਬੀਐਸਸੀ ਐਗਰੀਕਲਚਰ ਕਰਦਾ, ਉੱਥੇ ਉਹਦੇ ਨਾਲ ਇੱਕ ਕੁੜੀ ਅੰਜੂ ਉਹਨੂੰ ਪਸੰਦ ਆ ਜਾਂਦੀ ਆ ਤੇ ਉਹ ਆਪਣੇ ਘਰਦਿਆਂ ਨੂੰ ਕਹਿੰਦਾ ਕਿ ਮੈਂ ਅੰਜੂ ਨਾਲ ਵਿਆਹ ਕਰਵਾਉਣਾ ਚਾਹੁੰਦਾ। ਰਮੇਸ਼ ਬਾਬੂ ਤੇ ਸੁਮਿਤਰਾ ਨੂੰ ਆਪਣੇ ਪੁੱਤ ਦੀ ਲਵ ਮੈਰਿਜ ਤੋਂ ਕੋਈ ਇਤਰਾਜ਼ ਨਹੀਂ ਸੀ, ਪਰ ਅੰਜੂ ਦੇ ਘਰਦੇ ਨਹੀਂ ਚਾਹੁੰਦੇ ਸੀ ਕਿ ਸਾਡੀ ਬੇਟੀ ਲਵ ਮੈਰਿਜ ਕਰਵਾਵੇ, ਕਿਉਂਕਿ ਉਹ ਕਹਿੰਦੇ ਸੀ ਕਿ ਜਿਹੜੇ ਮੁੰਡੇ ਨਾਲ ਤੂੰ ਵਿਆਹ ਕਰਵਾਉਣਾ ਉਹਦਾ ਪਰਿਵਾਰ ਵੱਡਾ ਤੇ ਮੁੰਡਾ ਹਜੇ ਨੌਕਰੀ ਨਹੀਂ ਕਰਦਾ। ਪਰ ਅੰਜੂ ਇਸ ਗੱਲ ਤੇ ਜਿੱਦ ਤੇ ਅੜ ਗਈ ਕਿ ਮੈਂ ਵਿਆਹ ਤਾਂ ਉਸੇ ਮੁੰਡੇ ਨਾਲ ਹੀ ਕਰਵਾਉਣਾ। ਉਹ ਦੋਨੋਂ ਕੋਰਟ ਮੈਰਿਜ ਕਰਵਾ ਲੈਂਦੇ ਨੇ ਤੇ ਅੰਜੂ ਰਮੇਸ਼ ਬਾਬੂ ਦੀ ਨੂੰਹ ਬਣ ਕੇ ਉਹਨਾਂ ਦੇ ਘਰ ਆ ਜਾਂਦੀ ਆ। ਆਪਣੀ ਬੇਟੀ ਦੀ ਕੋਰਟ ਮੈਰਿਜ ਤੋਂ ਬਾਅਦ ਅੰਜੂ ਦੇ ਮਾਤਾ-ਪਿਤਾ ਸੁਸਾਈਡ ਕਰ ਲੈਂਦੇ ਆ ਤੇ ਉਸ ਤੋਂ ਬਾਅਦ ਸ਼ੁਰੂ ਹੁੰਦੀ ਆ ਉਹਦੀ ਜ਼ਿੰਦਗੀ ਦੀ ਦੁੱਖਾਂ ਭਰੀ ਕਹਾਣੀ। ਆਪਣੇ ਮਾਂ-ਪਿਓ ਦੀ ਮੌਤ ਤੋਂ ਬਾਅਦ ਅੰਜੂ ਨਿਰਾਸ਼ ਰਹਿਣ ਲੱਗੀ ਸੀ। ਘਰ ਦੇ ਵਿੱਚ ਉਹਦੇ ਤੋਂ ਕੋਈ ਕੰਮ ਵੀ ਚੰਗੀ ਤਰੀਕੇ ਨਾਲ ਨਹੀਂ ਹੁੰਦਾ ਸੀ, ਕਿਉਂਕਿ ਇੱਕ ਤਾਂ ਉਹਨੂੰ ਇਸ ਗੱਲ ਦਾ ਸਦਮਾ ਸੀ ਕਿ ਮੇਰੇ ਮਾਂ-ਬਾਪ ਚਲੇ ਗਏ, ਦੂਜਾ ਵੱਡਾ ਸਦਮਾ ਇਹ ਸੀ ਕਿ ਮੇਰੇ ਕਰਕੇ ਮੇਰੇ ਮਾਂ-ਬਾਪ ਨੇ ਸੁਸਾਈਡ ਕੀਤਾ। ਇੱਕ ਦੋ ਮਹੀਨੇ ਵਧੀਆ ਲੰਘੇ ਤੇ ਉਸ ਤੋਂ ਬਾਅਦ ਅੰਜੂ ਦੀ ਸੱਸ ਸੁਮਿਤਰਾ ਅੰਜੂ ਨੂੰ ਤਾਨੇ ਮਿਹਣੇ ਦਿੰਦੀ ਕਿ ਤੂੰ ਕਿਹੋ ਜਿਹੀ ਕੁੜੀ ਆ ਜਿਹੜੀ ਤੂੰ ਆਪਣੇ ਮਾਂ-ਪਿਓ ਨੂੰ ਖਾ ਗਈ। ਇਹ ਗੱਲ ਅੰਜੂ ਨੂੰ ਰੜਕਦੀ ਰਹਿੰਦੀ, ਪਰ ਉਹ ਕਿਤੇ ਨਹੀਂ ਸੀ ਜਾ ਸਕਦੀ ਕਿਉਂਕਿ ਉਹਦੀ ਮਜਬੂਰੀ ਸੀ ਇਹ ਗੱਲਾਂ ਸੁਣਨੀਆਂ। ਤਿੰਨ ਕੁ ਮਹੀਨੇ ਹੋਏ ਸੀ ਵਿਆਹ ਨੂੰ ਕਿ ਇੱਕ ਦਿਨ ਅਚਾਨਕ ਰਮੇਸ਼ ਬਾਬੂ ਤੇ ਸੁਮਿਤਰਾ ਦੇ ਪੇਟ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੋਇਆ। ਉਹਨਾਂ ਦੀਆਂ ਲੱਤਾਂ ਖੜ ਗਈਆਂ, ਸਿਰ ਵੀ ਉਹਨਾਂ ਦਾ ਬਹੁਤ ਦਰਦ ਕਰ ਰਿਹਾ ਸੀ। ਸਾਰੇ ਪਰਿਵਾਰ ਦੇ ਹੱਥਾਂ ਪੈਰਾਂ ਦੀ ਪੈ ਗਈ। ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਹਸਪਤਾਲ ਦੇ ਵਿੱਚ ਡਾਕਟਰਾਂ ਨੇ ਉਹਨਾਂ ਦਾ ਇਲਾਜ ਸ਼ੁਰੂ ਕੀਤਾ, ਜਿਸ ਵਿੱਚ ਤੀਜੇ ਦਿਨ ਰਮੇਸ਼ ਬਾਬੂ ਦੀ ਮੌਤ ਹੋ ਗਈ ਤੇ ਸੁਮਿਤਰਾ ਜਿਹੜੀ ਉਹ ਵੀ ਬੇਹੋਸ਼ੀ ਦੇ ਵਿੱਚ ਸੀ, ਉਹ ਵੀ ਬਹੁਤ ਜ਼ਿਆਦਾ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਸੀ। ਰਮੇਸ਼ ਬਾਬੂ ਦੀ ਮੌਤ ਨੇ ਉਹਦੇ ਧੀਆਂ ਪੁੱਤਾਂ ਨੂੰ ਝੰਜੋੜ ਕੇ ਰੱਖ ਦਿੱਤਾ। ਉਹਨਾਂ ਨੇ ਹਜੇ ਰਮੇਸ਼ ਬਾਬੂ ਦਾ ਸੰਸਕਾਰ ਹੀ ਕੀਤਾ ਸੀ ਕਿ ਅਗਲੇ ਦਿਨ ਉਹਨਾਂ ਦੀ ਮਾਂ ਸੁਮਿਤਰਾ ਵੀ ਇਸ ਦੁਨੀਆ ਤੋਂ ਚਲੀ ਗਈ। ਪਰਿਵਾਰ ਦੇ ਵਿੱਚ ਪਰਿਵਾਰ ਦੇ ਮੁਖੀਆਂ ਦਾ ਇਸ ਤਰ੍ਹਾਂ ਚਲੇ ਜਾਣਾ ਬੱਚਿਆਂ ਨੂੰ ਸਦਮੇ ਦੇ ਵਿੱਚ ਸੁੱਟ ਗਿਆ। ਬੱਚੇ ਬਹੁਤ ਜ਼ਿਆਦਾ ਦੁਖੀ ਹੋਏ, ਸਾਰਾ ਪਰਿਵਾਰ ਇੱਕ ਸਦਮੇ ਦੇ ਵਿੱਚ ਚਲਾ ਗਿਆ। ਰਿਸ਼ਤੇਦਾਰ ਹੋਰ ਆਸੇ-ਪਾਸੇ ਦੇ ਲੋਕਾਂ ਨੇ ਸਹਾਰਾ ਦਿੱਤਾ। ਸਮਾਂ ਲੰਘਿਆ, ਸਾਰੀਆਂ ਅੰਤਮ ਰਸਮਾਂ ਹੋਈਆਂ।
ਤੇ ਇੱਕ ਦਿਨ ਅਚਾਨਕ ਜਿਹੜਾ ਰਮੇਸ਼ ਬਾਬੂ ਦਾ ਡਰਾਈਵਰ ਸੀ, ਗੱਡੀ ਤੇ ਲੈ ਕੇ ਗਿਆ ਸੀ ਉਹਨਾਂ ਨੂੰ ਹਸਪਤਾਲ, ਉਹਦੀ ਵੀ ਹਾਲਤ ਜਿਹੜੀ ਉਹ ਵਿਗੜਨ ਲੱਗੀ, ਉਹਨੂੰ ਵੀ ਉਹੀ ਪ੍ਰੋਬਲਮ ਹੋ ਗਈ। ਹਸਪਤਾਲ ਦੇ ਵਿੱਚ ਉਹਨੂੰ ਵੀ ਲਿਜਾਇਆ ਗਿਆ। ਇਹੋ ਜਿਹੀ ਹਾਲਤ ਵੇਖ ਕੇ ਲੋਕਾਂ ਨੇ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਕਿ ਰਮੇਸ਼ ਬਾਬੂ ਦੇ ਘਰ ਦੇ ਵਿੱਚ ਕਿਸੇ ਨੇ ਟੂਣਾ ਕੀਤਾ ਜਾਂ ਉਹਨਾਂ ਨੂੰ ਮਤਲਬ ਉਹਨਾਂ ਤੇ ਕਿਸੇ ਨੇ ਕਾਲਾ ਜਾਦੂ ਕੀਤਾ। ਪਰ ਕੁਝ ਕੁ ਪੜ੍ਹੇ ਲਿਖੇ ਲੋਕ ਇਹ ਕਹਿੰਦੇ ਸੀ ਕਿ ਇਹ ਕੋਈ ਬਿਮਾਰੀ ਆ ਜਿਹੜੀ ਇੱਕ ਦੂਜੇ ਤੋਂ ਹੋਈ ਹੈ ਇਹਨਾਂ ਨੂੰ, ਤੇ ਇਹ ਬਿਮਾਰੀ ਆ ਵੀ ਇਹਦਾ ਕੋਈ ਪਤਾ ਨਹੀਂ ਲੱਗਿਆ। ਇਸੇ ਤਰ੍ਹਾਂ ਲੋਕਾਂ ਨੇ ਜਿੰਨੇ ਮੂੰਹ ਓਨੀਆਂ ਗੱਲਾਂ ਕੀਤੀਆਂ। ਡਰਾਈਵਰ ਸੀ ਉਹ ਠੀਕ ਹੋ ਗਿਆ ਤੇ ਵਾਪਸ ਆਪਣੇ ਘਰ ਆ ਗਿਆ। ਉਸ ਤੋਂ ਥੋੜ੍ਹੇ ਦਿਨਾਂ ਬਾਅਦ ਰਮਨ ਦਾ ਛੋਟਾ ਭਰਾ ਤੇ ਛੋਟੀ ਭੈਣ, ਉਹਨਾਂ ਨੂੰ ਵੀ ਇਹੀ ਤਕਲੀਫ ਹੋਈ ਤੇ ਉਹਨਾਂ ਦੋਵਾਂ ਨੂੰ ਵੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇੱਕ ਮਹੀਨਾ ਹਸਪਤਾਲ ਵਿੱਚ ਰਹਿਣ ਤੋਂ ਬਾਅਦ ਰਮਨ ਦੇ ਛੋਟੇ ਭੈਣ ਭਰਾ ਦੋਨਾਂ ਦੀ ਮੌਤ ਹੋ ਜਾਂਦੀ ਆ। ਪੂਰਾ ਸ਼ੋਕ ਸੀ ਜਿਹੜਾ ਉਹ ਫੈਲ ਗਿਆ, ਇਲਾਕੇ ਦੇ ਵਿੱਚ ਵੀ ਗੱਲਾਂ ਹੋਣ ਲੱਗੀਆਂ ਵੀ ਇਹੋ ਜਿਹੀ ਕਿਹੜੀ ਬਿਮਾਰੀ ਆ ਜਿਹਦਾ ਹਜੇ ਤੱਕ ਪਤਾ ਨਹੀਂ ਲੱਗਿਆ। ਤਾਂ ਪੁਲਿਸ ਤੱਕ ਜਾਂਦਾ ਇਹ ਕੇਸ, ਕਿਉਂਕਿ ਡਾਕਟਰ ਵੀ ਡਰ ਗਏ। ਪਹਿਲਾਂ ਜਿਹੜੇ ਬਜ਼ੁਰਗ ਦੀ ਮੌਤ ਹੋਈ ਸੀ ਉਦੋਂ ਤਾਂ ਇਹ ਸੋਚ ਲਿਆ ਵੀ ਚੱਲ ਕੋਈ ਬਿਮਾਰੀ ਇੱਕ ਦੂਜੇ ਤੋਂ ਹੋ ਗਈ, ਪਰ ਇਸ ਤਰ੍ਹਾਂ ਨੌਜਵਾਨਾਂ ਦਾ ਤੁਰ ਜਾਣਾ ਹਨਾ, ਉਸੇ ਕੰਡੀਸ਼ਨ ਦੇ ਵਿੱਚ ਆ ਕੇ ਚਲੇ ਜਾਣਾ। ਡਾਕਟਰ ਨੇ ਪੁਲਿਸ ਨੂੰ ਬੁਲਾਇਆ ਤੇ ਉਹਨਾਂ ਨੇ ਕਿਹਾ ਕਿ ਮੈਨੂੰ ਮਾਮਲਾ ਸ਼ੱਕੀ ਲੱਗਦਾ। ਪੋਸਟਮਾਰਟਮ ਕਰਾਇਆ ਜਾਂਦਾ ਤੇ ਪੋਸਟਮਾਰਟਮ ਤੋਂ ਬਾਅਦ ਸਾਰਿਆਂ ਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ ਕਿ ਉਹਨਾਂ ਦੀ ਬਾਡੀ ਦੇ ਵਿੱਚ ਆਰਸੈਨਿਕ ਕੈਮੀਕਲ ਦੀ ਮਾਤਰਾ ਪਾਈ ਗਈ ਸੀ। ਆਰਸੈਨਿਕ ਇੱਕ ਇਹੋ ਜਿਹਾ ਕੈਮੀਕਲ ਆ, ਨਾ ਤਾਂ ਉਹਦਾ ਸਵਾਦ ਹੁੰਦਾ ਨਾ ਉਹਦੀ ਗੰਧ ਹੁੰਦੀ ਆ। ਜੇ ਉਹ ਆਪਾਂ ਲੈਂਦੇ ਆ ਖਾਣੇ ਰਾਹੀਂ ਜਾਂ ਆਪਾਂ ਪਾਣੀ ਰਾਹੀਂ ਲੈਂਦੇ ਆ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਆਪਾਂ ਕੋਈ ਕੈਮੀਕਲ ਲੈ ਰਹੇ ਆ। ਤੇ ਇਹ ਕੈਮੀਕਲ ਆ ਜਿਹੜਾ ਆਪਣੀ ਬਾਡੀ ਆ ਜਿਹੜੀ ਉਹਦੇ ਇੰਟਰਨਲ ਔਰਗਨ ਆ, ਅੰਦਰਲੇ ਅੰਗ ਆ, ਉਹਨਾਂ ਨੂੰ ਹੌਲੀ ਹੌਲੀ ਡੈਮੇਜ ਕਰਦਾ ਤੇ ਬੰਦਾ ਹੌਲੀ ਹੌਲੀ ਮਰਦਾ। ਹੁਣ ਸੁਮਿਤਰਾ ਤੇ ਰਮੇਸ਼ ਬਾਬੂ ਦੀ ਉਮਰ ਵੱਡੀ ਹੋਣ ਕਰਕੇ ਉਹਨਾਂ ਦੇ ਜਿਹੜੇ ਅੰਗ ਸੀਗੇ ਉਹ ਛੇਤੀ ਕੰਮ ਛੱਡ ਗਏ ਤੇ ਦੋਨਾਂ ਦੀ ਮੌਤ ਹੋ ਗਈ। ਪਰ ਰਮਨ ਦੇ ਛੋਟੇ ਭੈਣ ਭਰਾ ਸੀ ਜਿਹੜੇ, ਉਹਨਾਂ ਤੇ ਉਸ ਜ਼ਹਿਰ ਨੇ ਘੱਟ ਅਸਰ ਕੀਤਾ, ਹੌਲੀ ਹੌਲੀ ਅਸਰ ਕੀਤਾ, ਤਾਂ ਹੀ ਉਹ ਇੱਕ ਮਹੀਨੇ ਤੋਂ ਬਾਅਦ ਉਹਨਾਂ ਦੀ ਮੌਤ ਹੋਈ ਆ। ਪਰ ਸਵਾਲ ਇਹ ਪੈਦਾ ਹੁੰਦਾ ਸੀ ਕਿ ਇਹ ਕੈਮੀਕਲ ਉਹਨਾਂ ਨੇ ਕਿਉਂ ਲਿਆ ਤੇ ਕਿਵੇਂ ਲਿਆ। ਪੁਲਿਸ ਨੂੰ ਸ਼ੱਕ ਹੁੰਦਾ, ਸ਼ੱਕ ਦੇ ਆਧਾਰ ਤੇ ਪੁਲਿਸ ਰਮਨ ਤੇ ਉਹਦੇ ਘਰ ਵਾਲੀ ਨੂੰ ਗ੍ਰਿਫਤਾਰ ਕਰਦੀ ਆ ਤੇ ਉਹਨਾਂ ਤੋਂ ਪੁੱਛ ਪੜਤਾਲ ਕਰਦੀ ਆ। ਰਮਨ ਪੁਲਿਸ ਦੇ ਗਲ ਪੈਂਦਾ ਕਿ ਮੇਰੇ ਮਾਤਾ ਪਿਤਾ ਤੇ ਭੈਣ ਭਰਾ ਇਸ ਦੁਨੀਆ ਤੋਂ ਗਏ ਆ ਤੇ ਤੁਸੀਂ ਮੈਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਕਹਿੰਦੀ ਆ ਕਿ ਇਹ ਮਾਮਲਾ ਹੀ ਇਦਾਂ ਦਾ ਸਾਨੂੰ ਸ਼ੱਕ ਕਰਨ ਲਈ ਵੀ ਮਜਬੂਰ ਕਰਦਾ, ਜੋ ਮੈਡੀਕਲ ਰਿਪੋਰਟ ਕਹਿ ਰਹੀ ਆ ਉਹਦੇ ਆਧਾਰ ਤੇ ਅਸੀਂ ਤੁਹਾਡੀ ਦੋਨਾਂ ਦੀ ਪੁੱਛਗਿੱਛ ਕਰਨੀ ਆ। ਪੁਲਿਸ ਨੇ ਪਹਿਲਾਂ ਤਾਂ ਪਿਆਰ ਨਾਲ ਪੁੱਛਿਆ, ਪਿਆਰ ਨਾਲ ਕੋਈ ਮਾਮਲਾ ਹੱਲ ਨਾ ਹੋਇਆ ਤਾਂ ਜਿਹੜਾ ਜ਼ਿਆਦਾ ਸ਼ੱਕ ਸੀ ਉਹ ਰਮਨ ਦੀ ਪਤਨੀ ਤੇ ਜਾ ਰਿਹਾ ਸੀ ਪੁਲਿਸ ਦਾ। ਇਸ ਲਈ ਪੁਲਿਸ ਨੇ ਰਮਨ ਦੀ ਪਤਨੀ ਨੂੰ ਪਹਿਲਾਂ ਤਾਂ ਪਿਆਰ ਨਾਲ ਪੁੱਛਿਆ, ਜਦੋਂ ਉਹ ਨਾ ਮੰਨੀ ਤਾਂ ਪੁਲਿਸ ਨੇ ਸਾਰੇ ਜਿਹੜੇ ਸਬੂਤ ਆ ਉਹ ਲਿਆ ਕੇ ਰੱਖਤੇ ਕਿ ਜੇ ਇੱਕ ਪਰਿਵਾਰ ਦੇ ਵਿੱਚ ਛੇ ਮੈਂਬਰ ਰਹਿੰਦੇ ਆ, ਉਹਨਾਂ ਦੇ ਵਿੱਚੋਂ ਚਾਰ ਦੀ ਮੌਤ ਹੋਈ ਆ। ਜੇ ਮੰਨ ਲਵੋ ਆਪਾਂ ਸੋਚੀਏ ਕਿ ਆਰਸੈਨਿਕ ਦੀ ਮਾਤਰਾ ਖਾਣੇ ਰਾਹੀਂ ਉਹਨਾਂ ਦੇ ਅੰਦਰ ਗਈ, ਤਾਂ ਫਿਰ ਤੁਸੀਂ ਵੀ ਤਾਂ ਉਹੀ ਖਾਣਾ ਖਾਂਦੇ ਸੀ ਨਾ। ਫਿਰ ਡਰਾਈਵਰ ਸੀ ਜਿਹੜਾ, ਉਹਦੇ ਅੰਦਰ ਵੀ ਇਹੀ ਮਾਤਰਾ ਪਾਈ ਗਈ। ਠੀਕ ਹੈ, ਉਹ ਬਚ ਗਿਆ, ਉਹਨੇ ਘੱਟ ਮਾਤਰਾ ਦੇ ਵਿੱਚ ਲਿਆ ਹੋਊਗਾ ਇਹ ਜ਼ਹਿਰ। ਤੇ ਡਰਾਈਵਰ ਨੂੰ ਵੀ ਪੁਲਿਸ ਆ ਜਿਹੜੀ ਉਹ ਬੁਲਾਉਂਦੀ ਆ ਤੇ ਪੁੱਛਦੀ ਆ ਕਿ ਤੁਸੀਂ ਕੀ ਖਾਧਾ ਸੀ ਇਹੋ ਜਿਹਾ ਇਸ ਘਰ ਦੇ ਵਿੱਚੋਂ? ਤਾਂ ਡਰਾਈਵਰ ਦੱਸਦਾ ਕਿ ਮੈਂ ਵੈਸੇ ਤਾਂ ਨਹੀਂ ਕੁਝ ਖਾਧਾ ਸੀ, ਪਰ ਜਦੋਂ ਮੈਂ ਰਮੇਸ਼ ਬਾਬੂ ਤੇ ਸੁਮਿਤਰਾ ਨੂੰ ਗੱਡੀ ਦੇ ਵਿੱਚ ਹਸਪੀਟਲ 'ਚ ਲੈ ਕੇ ਗਿਆ ਸੀ, ਤਾਂ ਮੈਂ ਉਹਨਾਂ ਦੀ ਬੋਤਲ 'ਚੋਂ ਪਾਣੀ ਜ਼ਰੂਰ ਪੀਤਾ ਸੀ। ਸ਼ੱਕ ਆ ਜਿਹੜਾ ਉਹ ਜਿਹੜਾ ਯਕੀਨ ਦੇ ਵਿੱਚ ਬਦਲਣ ਲੱਗਿਆ ਤੇ ਪੁਲਿਸ ਨੇ ਪੂਰਾ ਫੋਕਸ ਰੱਖਿਆ ਰਮਨ ਦੀ ਘਰਵਾਲੀ ਤੇ। ਅੰਜੂ ਦੀ ਪੁੱਛਗਿੱਛ ਕੀਤੀ ਗਈ ਤਾਂ ਅੰਜੂ ਮੰਨ ਗਈ ਕਿ ਹਾਂ, ਜਿਹੜੀ ਆਰਸੈਨਿਕ ਦੀ ਮਾਤਰਾ ਉਹਨਾਂ ਦੀ ਬਾਡੀ ਦੇ ਵਿੱਚੋਂ ਪਾਈ ਗਈ ਆ, ਉਹ ਮੈਂ ਹੀ ਉਹਨਾਂ ਨੂੰ ਦਿੱਤੀ ਆ। ਤਾਂ ਪੁਲਿਸ ਨੇ ਕਿਹਾ ਕਿ ਹੁਣ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਦੱਸ ਦਿਓ, ਕਿਉਂਕਿ ਤੁਹਾਡਾ ਚਿੱਠਾ ਤਾਂ ਖੁੱਲ੍ਹ ਚੁੱਕਿਆ। ਤਾਂ ਅੰਜਲੀ ਦੱਸਦੀ ਆ ਕਿ ਮੈਂ ਜਦੋਂ ਰਮਨ ਨਾਲ ਵਿਆਹ ਕਰਵਾਇਆ ਤਾਂ ਮੇਰੇ ਮਾਤਾ-ਪਿਤਾ ਨੇ ਸੁਸਾਈਡ ਕਰ ਲਿਆ। ਮੈਂ ਇਸ ਸਦਮੇ ਦੇ ਵਿੱਚ ਸੀ, ਪਰ ਇਸ ਪਰਿਵਾਰ ਦੇ ਵਿੱਚ ਆ ਕੇ ਮੈਨੂੰ ਤਾਨੇ ਮਿਹਣਿਆਂ ਤੋਂ ਬਿਨਾਂ ਕੁਝ ਨਹੀਂ ਮਿਲਿਆ। ਰਮਨ ਬਾਹਰ ਨੌਕਰੀ ਕਰਦਾ ਸੀ ਤੇ ਇਹਦੀ ਮੰਮੀ ਮੈਨੂੰ ਰੋਜ਼ ਸੁਣਾਉਂਦੀ ਸੀ ਕਿ ਤੂੰ ਆਪਣੇ ਮਾਪਿਓ ਨੂੰ ਖਾ ਗਈ। ਮੇਰਾ ਕੋਈ ਵੀ ਟਿਕਾਣਾ ਨਹੀਂ ਸੀ ਜਿੱਥੇ ਮੈਂ ਜਾ ਸਕਦੀ ਸੀ। ਇਸ ਲਈ ਜੇ ਮੈਂ ਰਮਨ ਨਾਲ ਖੁਸ਼ੀ-ਖੁਸ਼ੀ ਰਹਿਣਾ ਸੀ ਤਾਂ ਮੈਨੂੰ ਆਪਣੇ ਸੱਸ ਸਹੁਰੇ ਤੇ ਦਿਓਰ ਤੇ ਨਣਦ ਨੂੰ ਆਪਣੇ ਰਸਤੇ ਚੋਂ ਹਟਾਉਣਾ ਪੈਣਾ ਸੀ। ਮੇਰੇ ਮਨ ਦੇ ਵਿੱਚ ਇਹ ਖਿਆਲ ਆਇਆ ਕਿ ਮੈਂ ਉਹਨਾਂ ਨੂੰ ਕਿਵੇਂ ਮਾਰਾਂ। ਫਿਰ ਮੈਂ ਗੂਗਲ ਤੇ ਸਰਚ ਕੀਤਾ ਕਿ ਅਸੀਂ ਕਿਸੇ ਵਿਅਕਤੀ ਨੂੰ ਹੌਲੀ-ਹੌਲੀ ਕਿਵੇਂ ਮਾਰ ਸਕਦੇ ਹਾਂ ਕਿ ਪੁਲਿਸ ਨੂੰ ਸ਼ੱਕ ਵੀ ਨਾ ਹੋਵੇ। ਤਾਂ ਕਹਿੰਦੀ ਮੈਂ ਗੂਗਲ ਤੇ ਜਦੋਂ ਪੜ੍ਹਿਆ ਕਿ ਆਰਸੈਨਿਕ ਇੱਕ ਇਹੋ ਜਿਹਾ ਕੈਮੀਕਲ ਆ ਜਿਹੜਾ ਬੰਦੇ ਨੂੰ ਖਤਮ ਕਰ ਦਿੰਦਾ, ਪਰ ਉਹਦੀ ਕੋਈ ਸੁਗੰਧ ਨਹੀਂ ਹੁੰਦੀ ਤੇ ਉਹਦਾ ਕੋਈ ਸਵਾਦ ਨਹੀਂ ਹੁੰਦਾ। ਕਹਿੰਦੀ ਮੈਂ ਕਿਸੇ ਮੈਡੀਕਲ ਤੇ ਜਾ ਕੇ ਇਹ ਕੈਮੀਕਲ ਲਿਆ ਤੇ ਰੋਜ਼ ਖਾਣੇ ਦੇ ਵਿੱਚ ਕਹਿੰਦੀ ਮੈਂ ਆਪਣੇ ਪਰਿਵਾਰ ਨੂੰ ਇਹ ਦਿੰਦੀ ਰਹੀ ਹਾਂ। ਪੁਲਿਸ ਨੇ ਉਸ ਮੈਡੀਕਲ ਤੇ ਛਾਪਾ ਮਾਰਿਆ ਤੇ ਮੈਡੀਕਲ ਵਾਲੇ ਨੂੰ ਵੀ ਅਰੈਸਟ ਕੀਤਾ, ਕਿਉਂਕਿ ਆਰਸੈਨਿਕ ਜਿਹੜਾ ਇਸ ਤਰ੍ਹਾਂ ਨਹੀਂ ਵੇਚਿਆ ਜਾ ਸਕਦਾ, ਇਹ ਇਲੀਗਲ ਕੰਮ ਆ। ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ ਤੇ ਜਦੋਂ ਰਮਨ ਨੂੰ ਆਪਣੀ ਪਤਨੀ ਦੀ ਸੱਚਾਈ ਪਤਾ ਲੱਗੀ ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਕਹਿੰਦਾ ਕਿ ਅੰਜਲੀ, ਵੀ ਮੈਂ ਤੇਰੇ ਤੇ ਇੰਨਾ ਯਕੀਨ ਕੀਤਾ ਹਨਾ, ਮੈਂ ਤੈਨੂੰ ਉਸ ਘਰ ਦੀ ਨੂੰਹ ਬਣਾ ਕੇ ਲਿਆਇਆ ਤੇ ਤੂੰ ਮੇਰੇ ਪਰਿਵਾਰ ਨੂੰ ਖਾ ਗਈ। ਤਾਂ ਫਿਰ ਅੰਜਲੀ ਰਮਨ ਨੂੰ ਇਹ ਦੋਸ਼ ਦਿੰਦੀ ਆ ਕਿ ਮੈਂ ਵੀ ਤਾਂ ਆਪਣਾ ਘਰ-ਬਾਰ ਛੱਡ ਕੇ ਤੇਰੇ ਨਾਲ ਆਈ ਸੀ, ਮੇਰੇ ਵੀ ਮਾਂ-ਪਿਓ ਖੋਏ ਆ, ਮੈਂ ਮੇਰੇ ਮਾਂ-ਪਿਓ ਇਸ ਗਮ 'ਚ ਚਲੇ ਗਏ ਕਿ ਮੈਂ ਤੇਰੇ ਨਾਲ ਵਿਆਹ ਕਰਵਾ ਲਿਆ ਤੇ ਤੇਰੇ ਘਰ ਦੇ ਵਿੱਚ ਮੈਨੂੰ ਉਹ ਇੱਜ਼ਤ ਨਹੀਂ ਮਿਲੀ। ਹੁਣ ਉਹਨਾਂ ਦੋਨਾਂ ਨੂੰ ਆਪਸ ਵਿੱਚ ਇੱਕ ਦੂਜੇ ਨਾਲ ਨਫ਼ਰਤ ਹੋ ਚੁੱਕੀ ਸੀ। ਨਫ਼ਰਤ ਹੋਵੇ ਵੀ ਕਿਉਂ ਨਾ, ਕਿਉਂਕਿ ਦੋਨੋਂ ਜਾਣੇ ਇੱਕ ਦੂਜੇ ਨੂੰ ਦੋਸ਼ੀ ਸਮਝ ਰਹੇ ਸੀ। ਹਾਂਜੀ ਦੋਸਤੋ, ਇਸ ਉਮਰ ਦੇ ਵਿੱਚ ਉਠਾਏ ਗਏ ਗਲਤ ਕਦਮ ਕਿੰਨੇ ਪਰਿਵਾਰਾਂ ਨੂੰ ਤਬਾਹ ਕਰ ਸਕਦੇ ਆ, ਇਹ ਅਸੀਂ ਕਦੇ ਸੋਚਿਆ ਵੀ ਨਹੀਂ ਹੁੰਦਾ। ਜੇ ਸਾਡੇ ਮਾਪਿਓ ਸਾਨੂੰ ਕਿਸੇ ਕੰਮ ਤੋਂ ਰੋਕਦੇ ਆ, ਕਿਸੇ ਵਿਆਹ ਸ਼ਾਦੀ ਕਰਵਾਉਣ ਦੇ ਮਾਮਲੇ 'ਚ ਇੰਟਰਫੇਅਰ ਕਰਦੇ ਆ, ਤਾਂ ਸਾਨੂੰ ਆਪਣੇ ਮਾਪਿਓ ਦੀ ਗੱਲ ਜ਼ਰੂਰ ਸੁਣ ਲੈਣੀ ਚਾਹੀਦੀ ਆ।
ਕਿਉਂਕਿ ਇਹ ਰਿਸ਼ਤੇ ਭਾਵਨਾਵਾਂ ਦੇ ਵਹਿਣ 'ਚ ਬਹਿ ਕੇ ਅਸੀਂ ਜੋੜ ਤਾਂ ਲੈਂਦੇ ਹਾਂ, ਪਰ ਇਹਨਾਂ ਨੂੰ ਨਿਭਾਉਣਾ ਬਹੁਤ ਔਖਾ ਹੁੰਦਾ। ਭਾਵੇਂ ਕਿ ਰਮਨ ਤੇ ਅੰਜੂ ਨੇ ਇੱਕ ਦੂਜੇ ਨਾਲ ਵਿਆਹ ਕੀਤਾ ਤੇ ਜਨਮਾਂ ਜਨਮਾਂ ਤੱਕ ਸਾਥ ਰਹਿਣ ਦਾ ਵਾਅਦਾ ਕੀਤਾ, ਪਰ ਉਹਨਾਂ ਦਾ ਸੰਬੰਧ ਸੀ ਜਿਹੜਾ ਚਾਰ ਪੰਜ ਮਹੀਨੇ ਵੀ ਨਾ ਚੱਲ ਸਕਿਆ ਤੇ ਇਹਦਾ ਨੁਕਸਾਨ ਉਹਨਾਂ ਨੂੰ ਕਿੰਨਾ ਭਰਨਾ ਪਿਆ ਕਿ ਛੇ ਮੈਂਬਰ ਆ ਜਿਹੜੇ ਇਸ ਦੁਨੀਆ ਤੋਂ ਚਲੇ ਗਏ ਸਿਰਫ ਇਹਨਾਂ ਦੇ ਰਿਸ਼ਤੇ ਕਰਕੇ। ਬੱਚਿਆਂ ਨੂੰ ਆਪਣੇ ਮਾਂ-ਪਿਓ ਦੀ ਕੋਈ ਵੀ ਗੱਲ ਆ, ਉਹਨੂੰ ਧਿਆਨ ਨਾਲ ਸੁਣਨਾ ਚਾਹੀਦਾ। ਕਦੇ ਵੀ ਇੰਨਾ ਬਾਗੀ ਨਹੀਂ ਹੋਣਾ ਚਾਹੀਦਾ ਕਿ ਉਹਨਾਂ ਦੇ ਮਾਂ-ਪਿਓ ਦੀ ਮੌਤ ਦਾ ਉਹ ਕਾਰਨ ਬਣਨ। ਮੈਨੂੰ ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਲਾਈਕ ਕਰਨਾ। ਇਹਨਾਂ ਘਟਨਾਵਾਂ ਨੂੰ ਤੁਹਾਡੇ ਨਾਲ ਸਾਂਝਾ ਕਰਨ ਦਾ ਮਕਸਦ ਤੁਹਾਨੂੰ ਅਲਰਟ ਕਰਨਾ, ਨਾ ਕਿ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।